ਇਹ ਮੈਨ ਮੇਡ ਹੈ, ਕੁਦਰਤੀ ਨਹੀਂ, ਕਿਉਂਕਿ ਡੈਮਾਂ ਨੂੰ ਭਰਨ ਦਾ ਇੱਕ ਕੈਲੰਡਰ ਹੁੰਦਾ ਹੈ। ਭਾਖੜਾ ਡੈਮ ਨੂੰ 1680 ਫੁੱਟ ਤੱਕ ਜਾਣ ਨੂੰ ਕਿਉਂ ਉਡੀਕਿਆ? ਜਦੋਂ 1680 ਦੇ ਨੇੜੇ ਗਿਆ, ਫਿਰ ਉਹਦਾ ਪਾਣੀ ਦੇ ਤੇਰੇ ਦੀ ਲੈ ਤੇਰੇ ਦੀ ਛੱਡੀ ਜਾਂਦੇ ਨੇ, ਗੇਟ ਖੋਲ੍ਹ ਤੇ ਜੀ ਅੱਜ 4 ਫੁੱਟ ਖੋਲ੍ਹ ਤੇ ਜੀ, ਅੱਜ 6 ਫੁੱਟ ਖੋਲ੍ਹ ਤੇ ਜੀ, ਅੱਜ 8 ਫੁੱਟ ਖੋਲ੍ਹ ਤੇ ਜੀ, ਅੱਜ 10 ਫੁੱਟ ਖੋਲ੍ਹ ਤੇ ਜੀ। ਤੇ ਇਸ ਤਰ੍ਹਾਂ ਕਿਉਂ ਕੀਤਾ ਗਿਆ? ਇਹਦੇ ਵਿੱਚ ਭਾਈਵਾਲ ਪੰਜਾਬ ਸਰਕਾਰ ਵੀ ਹੈ ਔਰ BBMB ਵੀ ਹੈ। BBMB unfortunately ਸਾਡੀ ਪੰਜਾਬ ਸਰਕਾਰ ਦੀਆਂ ਗਲਤੀਆਂ ਨਾਲ ਡੈਮ ਸੇਫਟੀ ਐਕਟ ਇਹਨਾਂ ਨੇ ਮੰਨ ਲਿਆ, ਇਹ ਟੋਟਲ ਕੰਟਰੋਲ ਸੈਂਟਰ ਵਾਲਿਆਂ ਦਾ ਹੋ ਗਿਆ। ਸੁਖਬੀਰ ਬਾਦਲ ਇਕੱਲਾ ਐਪਰੀਸ਼ੀਏਟ ਕਰਨਾ ਬਣਦਾ, ਜਿੱਥੇ ਜਾਂਦਾ ਉੱਥੇ ਪੈਸੇ ਦਿੰਦਾ, ਡੀਜ਼ਲ ਦਿੰਦਾ, ਜੇ ਕਿਤੇ ਕਿਸ਼ਤੀ ਚਾਹੀਦੀ ਹੈ ਕਿਸ਼ਤੀ ਵੀ ਦਿੰਦਾ, ਤੇ ਜਿੰਨਾ ਕਰਦਾ ਚੰਗਾ ਕਰਦਾ। ਤੇ ਬਾਕੀ ਦੇ ਨੂੰ ਕੀ ਹੋਇਆ ਜੀ? ਬਾਕੀ ਪਾਰਟੀਆਂ ਸੌਂ ਗਈਆਂ। BJP ਵਾਲੇ ਟਰੈਕਟਰ ਚਲਾ ਕੇ ਡਰਾਮਾ ਕਰਕੇ ਹੀ ਦਿਖਾਉਂਦੇ ਨੇ ਆਪਣੇ ਮੰਤਰੀ ਨੂੰ ਨਾਲ ਲਿਜਾ ਕੇ। ਪੰਜਾਬ 'ਚ ਤਾਂ ਸਰਕਾਰ ਹੀ ਨਹੀਂ। ਇਸ ਚੀਫ ਮਿਨਿਸਟਰ ਨੂੰ, he doesn't behave like chief ministers, ਇਸ ਕਰਕੇ ਇਹਨੂੰ ਮੈਂ ਤਾਂ ਚੀਫ ਮਿਨਿਸਟਰ ਨਹੀਂ ਮੰਨਦਾ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿਸ ਤਰੀਕੇ ਦੇ ਨਾਲ ਮਾਰ ਕੀਤੀ ਹੈ, ਤਾਂ ਉੱਥੇ ਹਰੇਕ ਵਰਗ ਜਿਹੜਾ ਉਹ ਪ੍ਰਭਾਵਿਤ ਹੋਇਆ, ਜਿਸ ਦੇ ਵਿੱਚ ਕਿਸਾਨ ਨੇ, ਹੋਰ ਮੱਧਮ ਵਰਗ ਨੇ। ਤਾਂ ਇਸ ਦੇ ਪਿੱਛੇ ਕੀ ਕੁਝ ਸਾਜ਼ਿਸ਼ ਸੀਗੀ ਜਾਂ ਅਸਲ ਰੂਪ ਦੇ ਵਿੱਚ ਪਾਣੀ ਛੱਡਿਆ ਗਿਆ, ਤਾਂ ਉਹ ਇੱਕ ਸਾਰ ਇੰਨਾ ਪਾਣੀ ਕਿਉਂ ਛੱਡ ਦਿੱਤਾ ਗਿਆ ਜਿਸ ਨਾਲ ਪੂਰਾ ਪੰਜਾਬ ਜਿਹੜਾ ਉਹ ਡੁੱਬਣ ਦੀ ਕਗਾਰ ਤੇ ਆ ਗਿਆ? ਸਾਡੇ ਨਾਲ kisanleader Balbir Singh Rajewal. ਰਾਜੇ ਸਾਹਿਬ, ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਪੰਜਾਬ 'ਚ ਪਹੁੰਚਿਆ, ਅੰਮ੍ਰਿਤਸਰ, ਗੁਰਦਾਸਪੁਰ, ਅਜਨਾਲਾ, ਫਾਜ਼ਿਲਕਾ, ਫਿਰੋਜ਼ਪੁਰ, ਤਮਾਮ ਜ਼ਿਲ੍ਹੇ ਜਿਹੜੇ ਪੰਜਾਬ ਦੇ ਉਹ ਡੁੱਬਣ ਦੀ ਕਗਾਰ ਤੇ ਨੇ। ਭਾਰਤੀ ਫੌਜ ਲੱਗੀ ਹੋਈ ਹੈ, ਪੁਲਿਸ ਹੈ, ਕਿਸਾਨ ਆਗੂ ਨੇ। ਅਸਲ 'ਚ ਕੀ ਲੱਗਦਾ ਹੈ, ਕਿਸੇ ਤਰੀਕੇ ਦੀ ਸਾਜ਼ਿਸ਼ ਹੈ ਜਾਂ ਬਾਰਿਸ਼ ਕਰਕੇ ਪਾਣੀ ਇੰਨਾ ਆ ਗਿਆ ਵੀ ਸਾਂਭਿਆ ਨਹੀਂ ਗਿਆ, ਫਿਰ ਇੱਧਰ ਨੂੰ ਛੱਡਣਾ ਪਿਆ?
ਦੇਖੋ, ਸਾਨੂੰ ਸ਼ੱਕ ਤਾਂ ਇਹੋ ਹੈ, ਇਸੇ ਲਈ ਅਸੀਂ ਪਿਛਲੀ ਮੀਟਿੰਗ ਵਿੱਚ ਜਦੋਂ ਅਸੀਂ ਡਿਊਟੀਆਂ ਵੰਡੀਆਂ ਵੀ ਕਿਹੜਾ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਕਿੱਥੇ ਡਿਊਟੀ ਨਿਭਾਏਗਾ, ਉਸੇ ਦਿਨ ਅਸੀਂ ਇੱਕ ਰੈਜ਼ੋਲੂਸ਼ਨ ਕਰਕੇ ਮੰਗ ਕੀਤੀ ਹੈ ਸਰਕਾਰ ਤੋਂ ਭਈ ਇਹਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ, ਹਾਈ ਕੋਰਟ ਦਾ ਸਿਟਿੰਗ ਜੱਜ ਇਹਦੀ ਜਾਂਚ ਕਰੇ, ਕਿਉਂਕਿ ਜਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ, ਹੜ੍ਹ ਲਿਆਂਦੇ ਗਏ ਨੇ, ਇਹ ਮੈਨ ਮੇਡ ਹੈ, ਕੁਦਰਤੀ ਨਹੀਂ, ਕਿਉਂਕਿ ਡੈਮਾਂ ਨੂੰ ਭਰਨ ਦਾ ਇੱਕ ਕੈਲੰਡਰ ਹੁੰਦਾ। 30 ਸਤੰਬਰ ਤੱਕ ਇਹਨਾਂ ਨੇ ਡੈਮ ਭਰਨੇ ਹੁੰਦੇ ਆ ਔਰ ਉਹ ਜਿੰਨਾ ਇਨਫਲੋ ਹੁੰਦਾ ਉਹਦੇ ਹਿਸਾਬ ਨਾਲ ਇਹਨਾਂ ਨੇ ਧਿਆਨ ਰੱਖਣਾ ਹੁੰਦਾ ਵੀ ਇਨਫਲੋ ਵੱਧ ਗਿਆ ਉਨਾ ਕੁ ਪਾਣੀ ਛੱਡੀ ਜਾਣ, ਆਊਟਫਲੋ ਵੀ ਵਧਾ ਦੇਣ। ਇਹ ਇਹਨਾਂ ਨੇ ਵੇਲੇ ਸਿਰ ਨਹੀਂ ਕੀਤਾ। ਜਦੋਂ ਤੱਕ ਡੈਮ ਲਬਾਲਬ ਨਹੀਂ ਭਰੇ ਉਦੋਂ ਤੱਕ ਇਹਨਾਂ ਨੇ ਪਾਣੀ ਮਾਮੂਲੀ ਜਿਹੜਾ ਰੂਟੀਨ ਚੱਲਦਾ ਉਹੀ ਛੱਡੀ ਰੱਖਿਆ। ਤੇ ਜਦੋਂ ਹੁਣ ਜਿਵੇਂ ਪੌਂਗ ਡੈਮ ਹੈ, ਇਸ ਵੇਲੇ ਓਵਰਫਲੋ ਹੋ ਰਿਹਾ, ਭਾਖੜਾ ਡੈਮ ਨੂੰ 1680 ਫੁੱਟ ਤੱਕ ਜਾਣ ਨੂੰ ਕਿਉਂ ਉਡੀਕਿਆ?
ਜਦੋਂ 1680 ਦੇ ਨੇੜੇ ਗਿਆ, ਫਿਰ ਉਹਦਾ ਪਾਣੀ ਦੇ ਤੇਰੇ ਦੀ ਲੈ ਤੇਰੇ ਦੀ ਛੱਡੀ ਜਾਂਦੇ ਨੇ। ਗੇਟ ਖੋਲ੍ਹਤੇ ਜੀ, ਅੱਜ 4 ਫੁੱਟ ਖੋਲ੍ਹਤੇ ਜੀ, ਅੱਜ 6 ਫੁੱਟ ਖੋਲ੍ਹਤੇ ਜੀ, ਅੱਜ 8 ਫੁੱਟ ਖੋਲ੍ਹਤੇ ਜੀ, ਅੱਜ 10 ਫੁੱਟ ਖੋਲ੍ਹਤੇ ਜੀ। ਅਤੇ ਇਸ ਤਰ੍ਹਾਂ ਕਿਉਂ ਕੀਤਾ ਗਿਆ? ਇਹਨੂੰ ਕਿਉਂ ਨਹੀਂ ਪਹਿਲਾਂ ਸ਼ੁਰੂ ਤੋਂ ਮੈਨੇਜ ਕੀਤਾ ਗਿਆ? ਕਿਉਂ ਮੋਨੀਟਰਿੰਗ ਇਹਦੀ ਨਾ ਕੀਤੀ ਗਈ? ਇਹਦੇ ਵਿੱਚ ਭਾਈਵਾਲ ਪੰਜਾਬ ਸਰਕਾਰ ਵੀ ਹੈ ਔਰ BBMB ਵੀ ਹੈ। BBMB unfortunately ਸਾਡੀ ਪੰਜਾਬ ਸਰਕਾਰ ਦੀਆਂ ਗਲਤੀਆਂ ਨਾਲ ਡੈਮ ਸੇਫਟੀ ਐਕਟ ਇਹਨਾਂ ਨੇ ਮੰਨ ਲਿਆ, ਇਹ ਟੋਟਲ ਕੰਟਰੋਲ ਸੈਂਟਰ ਵਾਲਿਆਂ ਦਾ ਹੋ ਗਿਆ, ਕਿਉਂਕਿ ਪੰਜਾਬੀ ਹਮੇਸ਼ਾ ਜ਼ੁਲਮ ਬਰਦਾਸ਼ਤ ਨਹੀਂ ਕਰਦੇ, ਉਹਦੇ ਖਿਲਾਫ ਖੜ੍ਹੇ ਹੋ ਜਾਂਦੇ ਨੇ। ਜਿੰਨੇ ਅੰਦੋਲਨ ਅੱਜ ਤੱਕ ਹਿੰਦੁਸਤਾਨ 'ਚ ਹੋਏ ਨੇ, ਪੰਜਾਬੀ ਉਹਦੇ ਵਿੱਚ ਮੋਹਰੀ ਰਹੇ ਨੇ। ਦੇਸ਼ ਦਾ ਖੇਤੀ ਮੰਤਰੀ ਇੱਥੇ ਵਿਜ਼ਿਟ ਕਰਨ ਆਇਆ, ਉਹ ਵੀ ਉਦੋਂ ਆਇਆ ਜਦੋਂ ਜਥੇਬੰਦੀਆਂ ਨੇ ਇਹਨਾਂ ਨੂੰ ਕੰਡੈਮ ਕੀਤਾ ਵੀ ਤੁਸੀਂ ਆਸਾਮ ਨੂੰ ਪੈਕੇਜ ਦੇ ਦਿੱਤਾ, ਤੁਸੀਂ ਉੱਤਰਾਖੰਡ ਨੂੰ ਪੈਕੇਜ ਦੇ ਦਿੱਤਾ, ਉੱਥੇ ਤੁਹਾਡੀਆਂ ਸਰਕਾਰਾਂ ਨੇ ਉੱਥੇ ਕੋਈ ਗਿਰਦਾਵਰੀ ਨਹੀਂ ਦੇਖੀ, ਕੁਝ ਨਹੀਂ ਦੇਖਿਆ, ਚੱਕ ਕੇ ਪੈਕੇਜ ਅਰਬਾਂ ਰੁਪਈਏ ਦਾ ਅਨਾਊਂਸ ਕਰਤਾ। ਪੰਜਾਬ ਜਿਹੜਾ ਦੇਸ਼ ਦਾ ਅੰਨ ਭੰਡਾਰ ਹੈ, ਜਿਹੜਾ ਅੱਜ ਵੀ ਹੁਣ ਤਾਂ ਸਾਰੇ ਦੇਸ਼ 'ਚ ਹੋਣ ਲੱਗ ਗਿਆ ਅੰਨ, ਉਹਦੇ ਬਾਵਜੂਦ 46% ਕੰਟਰੀਬਿਊਟ ਕਰਦਾ ਪੰਜਾਬ। ਅਤੇ ਪੰਜਾਬ ਦੇ ਵਿੱਚ ਤੁਸੀਂ ਕਿਉਂ ਨਹੀਂ ਜੀ ਅੱਜ ਤੱਕ ਪੈਕੇਜ ਦਿੱਤਾ? ਹੁਣ ਟੀਮਾਂ ਅਸੈਸਮੈਂਟ ਕਰ ਰਹੀਆਂ, ਹੁਣ ਮੰਤਰੀ ਆ ਕੇ ਵਿਜ਼ਿਟ ਕਰਕੇ ਲੋਕਾਂ ਨੂੰ ਧਰਵਾਸ ਦੇਣ ਆਉਂਦੇ ਨੇ ਉੱਪਰਲੇ ਮਨੋਂ, ਪਜਾਮੇ ਭਿੱਜ ਭਿੱਜ ਕੇ ਕੋਈ ਲੀਡਰ ਬੈਠਾ ਟਰੈਕਟਰ ਚਲਾ ਰਿਹਾ, ਕੋਈ ਬਦਲ ਕੇ ਦੂਜਾ ਚਲਾ ਰਿਹਾ ਅਤੇ ਖੇਤੀ ਮੰਤਰੀ ਨਾਲ ਹੈ। ਫਿਰ ਕਿਤੇ ਇੱਕ ਜਗ੍ਹਾ ਖੜ੍ਹ ਕੇ ਪਜਾਮਾ ਜਿਹਾ ਭਿਉਂ ਲਿਆ ਅਤੇ ਜਿਹੜੀ ਫਸਲ ਬਰਬਾਦ ਹੋਈ ਆ ਫੜ ਕੇ ਫੋਟੋਆਂ ਖਿਚਾ ਲਈਆਂ। ਇਹਦੇ ਨਾਲ ਪੰਜਾਬ ਦਾ ਢਿੱਡ ਨਹੀਂ ਭਰਦਾ। ਪੰਜਾਬ ਨਾਲ ਜੇ ਇਨਸਾਫ ਕਰਨਾ, ਜਿੰਨਾ ਵੱਡੀ ਕੰਟਰੀਬਿਊਸ਼ਨ ਪੰਜਾਬ ਦੀ ਹਰ ਸੈਕਟਰ 'ਚ ਰਹੀ ਹੈ ਹਮੇਸ਼ਾ ਇਸ ਦੇਸ਼ ਲਈ, ਉਨਾ ਹੀ ਵੱਡਾ ਇਸ ਪੰਜਾਬ ਦੇ ਲੋਕਾਂ ਨੂੰ ਆਸ ਹੈ ਸੈਂਟਰ ਤੋਂ, ਉਹਨਾਂ ਦੀ ਡਿਊਟੀ ਬਣਦੀ ਹੈ ਪੰਜਾਬ ਨੂੰ ਉਨਾ ਹੀ ਵੱਡਾ ਪੈਕੇਜ ਦੇਣ। ਅਦਰਵਾਈਜ਼ ਇਹ ਪੰਜਾਬੀ ਤਾਂ ਸੈਟਲ ਕਰ ਲੈਣਗੇ ਆਪਣੇ ਭਾਈਚਾਰੇ ਨੂੰ। ਅਸੀਂ ਡਿਊਟੀਆਂ ਲਾਈਆਂ ਵੀ ਫਿਲਹਾਲ ਇੱਕ ਮੈਂ ਅਪੀਲ ਕਰੂੰਗਾ ਸਾਰੇ ਪੰਜਾਬੀਆਂ ਨੂੰ ਵੀ ਸਾਰਾ ਰਾਸ਼ਨ ਲੈ ਕੇ ਹੁਣ ਰੋਜ਼ ਨਾ ਜਾਓ, ਉੱਥੇ ਤੁਸੀਂ ਲੰਗਰ ਲੈ ਜਾਓ ਜੀ ਸਦਕੇ, ਪਰ ਬਾਕੀ ਸਮਾਨ ਹੁਣ ਮਿਸਯੂਜ਼ ਵੀ ਹੋਣ ਲੱਗ ਗਿਆ। ਵਿੱਚ ਸਾਡੇ ਵਿੱਚ ਕੁਛ ਐਸੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹਨਾਂ ਨੇ ਆਪਣੇ ਘਰ ਭਰ ਲਏ। ਚਲੋ ਜੋ ਹੋਇਆ ਸੋ ਹੋਇਆ, ਪਰ ਜਦੋਂ ਪਾਣੀ ਉੱਤਰ ਜਾਏਗਾ ਉਦੋਂ ਵੱਡੀ ਲੋੜ ਪੈਣੀ ਹੈ। ਉਦੋਂ ਸਾਰਾ ਉਹਨਾਂ ਭਾਈਚਾਰੇ ਨੂੰ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ ਉਹ ਪਹੁੰਚਾਉਣਾ ਹੈ। ਉਹਨਾਂ ਦੀ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ 5-5 ਫੁੱਟ ਸਿਲਟ ਉੱਪਰ ਇਕੱਠੀ ਹੋ ਗਈ, ਉਹਨਾਂ ਨੂੰ ਉਦੋਂ ਟਰੈਕਟਰਾਂ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ। ਜਿਨ੍ਹਾਂ ਦੇ ਘਰ ਢਹਿ ਗਏ, ਪਸ਼ੂ ਮਰ ਗਏ, ਉਹਨਾਂ ਨੂੰ ਮਦਦ ਕਰਨੀ ਪੈਣੀ ਹੈ। ਖੁਸ਼ੀ ਦੀ ਗੱਲ ਹੈ ਪੰਜਾਬੀ ਮੈਦਾਨ 'ਚ ਨਿਤਰੇ ਨੇ, ਜਿਵੇਂ ਕੁਛ ਐਕਟਰਾਂ ਨੇ 5-5 ਕਰੋੜ ਰੁਪਈਏ ਤੱਕ 10-10 ਪਿੰਡ ਕਰ ਲਏ, ਗੋਦ ਲੈ ਲਏ। ਅਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਫਿਕਰਮੰਦ ਨੇ। ਮੈਂ ਉਹਨਾਂ ਨੂੰ ਵੀ ਬਹੁਤ ਸਾਰਿਆਂ ਨੂੰ ਕਿਹਾ ਵੀ ਹਾਲੇ ਤੁਸੀਂ ਰੁਕੋ, ਜਦੋਂ ਇਹਨਾਂ ਨੂੰ ਰੀਸੈਟਲ ਕਰਨਾ ਉਦੋਂ ਸਾਡੀ ਸਭ ਦੀ ਵੱਡੀ ਸ਼ਕਤੀ ਦੀ ਲੋੜ ਹੋਏਗੀ, ਉਦੋਂ ਇਹ ਸਦਮੇ 'ਚ ਵੀ ਹੋਣਗੇ।
ਉਦੋਂ ਜਦ ਇਹ ਆਪਣੇ ਅੱਖੀਂ ਦੇਖਣਗੇ ਉਹਨਾਂ ਦਾ ਸਭ ਕੁਝ ਉੱਜੜ ਗਿਆ, ਉਦੋਂ ਬਰਦਾਸ਼ਤ ਕਰਨਾ ਔਖਾ ਹੋਏਗਾ। ਉਦੋਂ ਸਾਡਾ ਉਹਨਾਂ ਨੂੰ ਜੱਫੀਆਂ ਪਾਉਣ ਦਾ ਸਮਾਂ ਹੈ, ਉਹਨਾਂ ਨੂੰ ਪਿਆਰ ਦੇਣ ਦਾ ਸਮਾਂ ਹੈ, ਉਹਨਾਂ ਨੂੰ ਸੰਭਾਲਣ ਦਾ, ਦਿਲਾਸਾ ਦੇਣ ਦਾ ਸਮਾਂ ਹੈ। ਮੈਨੂੰ ਯੂਪੀ ਤੋਂ ਟੈਲੀਫੋਨ ਆਏ, ਮੈਨੂੰ ਹਰਿਆਣੇ 'ਚੋਂ ਟੈਲੀਫੋਨ ਆਏ। ਮੋਸਟਲੀ ਪੰਜਾਬੀ ਜਿਹੜੇ ਜਾ ਕੇ ਉੱਥੇ ਸੈਟਲ ਹੋਏ ਨੇ, ਉਹ ਉੱਥੇ ਵੀ ਤਿਆਰ ਹੋਏ ਬੈਠੇ ਆ, ਸਾਰਾ ਕੁਝ ਲਈ ਬੈਠੇ ਆ। ਸਭ ਨੂੰ ਪੰਜਾਬੀ ਸਾਰੀ ਦੁਨੀਆ 'ਚ ਜਿੱਥੇ ਵੀ ਬੈਠਾ ਹੈ, ਉਹ ਆਪਣੇ ਪੰਜਾਬ ਨੂੰ ਪਿਆਰ ਕਰਦਾ। ਉਹ ਅੱਜ ਪੰਜਾਬ ਦੀ ਮਦਦ 'ਤੇ ਮੈਦਾਨ 'ਚ ਹੈ ਅਤੇ ਪੰਜਾਬੀ ਪੰਜਾਬ ਨੂੰ ਰੀਬਿਲਡ ਕਰ ਲੈਣਗੇ, ਪਰ ਇਹ ਇੱਕ ਕਿੱਲ ਗੱਡਿਆ ਜਾਏਗਾ ਉਹਨਾਂ ਦੇ ਮਨ ਦੇ ਅੰਦਰ ਵੀ ਕੇਂਦਰ ਵਾਲੇ ਜਿਹੜੇ ਨੇ ਸਾਡੇ ਨਾਲ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੇ ਆਏ ਨੇ, ਹੁਣ ਵੀ ਕਰ ਰਹੇ ਨੇ।
ਲੇਕਿਨ ਰਾਜੇਵਾਲ ਸਾਹਿਬ, ਜਿਵੇਂ ਇਹ ਦੇਖਿਆ ਜਾਵੇ, ਜਦੋਂ ਇਹ ਸਾਰਾ ਕੁਝ ਹੋਇਆ, ਕਹਿੰਦੇ ਵੀ ਮੁੱਖ ਮੰਤਰੀ ਨੂੰ ਪਹਿਲਾਂ ਇਹ ਚੀਜ਼ ਚਾਹੀਦੀ ਸੀ ਵੀ ਡੀਸਿਲਟਿੰਗ ਕਰਾਉਣੀ, ਨਾ ਕੱਸੀਆਂ ਨਾਲਿਆਂ ਦੀ ਡੀਸਿਲਟਿੰਗ ਹੋਈ, ਕਿਉਂਕਿ ਰੇਤਾ ਪਹਿਲਾਂ ਦਾ ਪਹਿਲਾਂ ਜੰਮਿਆ ਸੀ। ਪਹਿਲਾਂ ਇੱਕ ਜਿਹੜੇ ਕ੍ਰਿਸ਼ਨ ਕੁਮਾਰ ਦੇ ਉੱਪਰ ਬਹੁਤ ਜ਼ਿਆਦਾ ਸਵਾਲ ਉਠਾਏ ਜਾ ਰਹੇ, ਕਹਿੰਦੇ ਜਦੋਂ ਐਜੂਕੇਸ਼ਨ ਸੀ ਔਰ ਐਜੂਕੇਸ਼ਨ ਡਿਪਾਰਟਮੈਂਟ ਦਾ ਬੇੜਾ ਗਰਕ ਕਰਤਾ, ਹੁਣ ਨਹਿਰੀ ਵਿਭਾਗ 'ਚ ਨੇ ਜਾਂ ਪਾਣੀ ਅਦਾਨਾ ਕੋਲ ਡਿਪਾਰਟਮੈਂਟ ਹੈ, ਉਹ ਤੋਂ ਬਾਅਦ ਉਹ ਬੇੜਾ ਗਰਕ ਕਰਤਾ। ਤਾਂ ਜ਼ਮੀਨੀ ਪੱਧਰ 'ਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਲੰਮਾ ਤਜਰਬਾ ਤੁਹਾਡਾ ਕਿਸਾਨੀ 'ਚ ਵੀ ਆ ਔਰ ਇਹਨਾਂ ਮਹਿਕਮਿਆਂ 'ਚ ਵੀ ਨਾਲ?
ਨਹੀਂ, ਇਸ ਤਰ੍ਹਾਂ ਅਸੀਂ ਬੜੀ ਦੇਰ ਪਹਿਲਾਂ ਤੋਂ ਰੌਲਾ ਪਾ ਰਹੇ ਹਾਂ। ਜਦੋਂ ਪਾਣੀਆਂ ਦੇ ਮਸਲੇ 'ਤੇ ਸਾਡੀ ਲੜਾਈ ਸ਼ੁਰੂ ਹੋਣ ਦਾ ਮਨ ਬਣਿਆ, ਉਦੋਂ ਅਸੀਂ ਡਿਮਾਂਡ ਕੀਤੀ ਸੀ ਵੀ ਤੁਸੀਂ ਪੰਜਾਬ ਨੂੰ ਹਰ ਪਾਸੇ ਸਜ਼ਾ ਦੇ ਰਹੇ ਹੋ, ਤੁਸੀਂ ਡੀਸਿਲਟਿੰਗ ਕਦੇ ਡੈਮਾਂ ਦੇ ਵਿੱਚ ਕੀਤੀ ਹੀ ਨਹੀਂ। ਪਿਛਲੇ 20-25 ਸਾਲ 'ਚ ਇੱਕ ਵਾਰੀ ਵੀ ਜਿਹੜੀ ਹੇਠਾਂ ਬੈਠ ਗਿਆ, ਗਾਰ ਬੈਠ ਗਈ, ਉਹਨੂੰ ਕਦੇ ਕੱਢਿਆ ਨਹੀਂ। ਅਤੇ ਉਹਦੇ ਨਾਲ ਹੋਇਆ ਕੀ ਹੈ? ਤੁਸੀਂ ਜਿਹੜਾ ਉੱਥੇ ਗੇਜ ਲੱਗੀ ਹੋਈ ਹੈ ਹੇਠਾਂ ਧਰਤੀ 'ਤੇ, ਜਦੋਂ ਡੈਮ ਬਣੇ ਉਦੋਂ ਤੋਂ ਗੇਜ ਲੱਗੀ, ਤੁਸੀਂ ਉੱਤੋਂ ਪੜ੍ਹ ਲੈਂਦੇ ਹੋ ਵੀ ਇੰਨਾ ਪਾਣੀ ਹੈ। ਇਹ ਨਹੀਂ ਦੇਖਦੇ ਵੀ ਉਹਦਾ 25% ਤਾਂ ਸਿਲਟ ਦੇ ਵਿੱਚ ਹੈ, ਜਿਹੜੀ ਗਾਰ ਹੈ ਉਹਦੇ ਵਿੱਚ ਹੈ। ਉਹ ਜਿਹੜਾ 25% ਗਾਰ ਜੰਮੀ ਹੋਈ ਹੈ, ਉਹਦੇ ਨਾਲ ਜਿਹੜੀ ਵੋਲਿਊਮ ਆਫ ਵਾਟਰ ਹੈ ਉਹ ਘੱਟ ਗਈ। ਤੁਸੀਂ ਜਿਹੜਾ ਦੂਜੀਆਂ ਸਟੇਟਾਂ ਨੂੰ ਉਹਨਾਂ ਨੂੰ ਤਾਂ ਦੇ ਦਿੰਦੇ ਹੋ, ਅਤੇ ਫਿਰ ਪੰਜਾਬ ਦੇ ਖਾਤੇ 'ਚੋਂ 25% ਜਿਹੜਾ ਗਾਰ ਦੇ ਖਾਤੇ ਚਲਾ ਗਿਆ ਪਾਣੀ, ਉਹ ਪੰਜਾਬ ਦੇ ਖਾਤੇ 'ਚੋਂ ਕੱਟਿਆ ਗਿਆ। ਹੁਣ ਅੱਜ ਤਾਂ ਅਨਫੋਰਚੂਨਟਲੀ ਜਿਹੜਾ ਸਾਡੇ ਚੀਫ ਮਿਨਿਸਟਰ ਸਾਹਿਬ, ਉਹਨਾਂ ਨੂੰ ਮੈਂ ਚਿੱਠੀ ਲਿਖੀ ਸੀ ਵੀ ਡੈਮ ਸੇਫਟੀ ਐਕਟ ਨਾ ਮੰਨਿਓ, ਇਹਨਾਂ ਨੇ ਮੰਨ ਲਿਆ। ਉਹਦਾ ਨਤੀਜਾ ਇਹ ਅੱਜ ਸਾਰੇ ਡੈਮ ਸਾਡੇ ਸੈਂਟਰਲ ਗਵਰਨਮੈਂਟ ਦੇ ਕੰਟਰੋਲ 'ਚ ਨੇ। ਸਾਡੇ ਪਾਣੀ ਨੂੰ ਕੋਈ ਜਿਵੇਂ ਮਰਜ਼ੀ, not even ਇੱਕ ਸਿੰਗਲ ਸਟੇਟ ਜਿੱਥੇ ਕਿਤੇ ਨਾਨ ਰਾਈਪੇਰੀਅਨ ਨੂੰ ਪਾਣੀ ਫ੍ਰੀ ਦਿੱਤਾ ਜਾਂਦਾ ਹੋਵੇ, ਸਿਰਫ ਪੰਜਾਬ ਹੈ ਜਿਹਦਾ ਪਾਣੀ ਅੱਜ ਹੁਣ ਕਿੱਥੇ ਹੈ ਜੀ? ਅੱਜ ਪੰਜਾਬ ਰੁੜ ਰਿਹਾ ਹੈ। ਰਾਜਸਥਾਨ ਵਾਲੇ ਚੁੱਪ ਕਿਉਂ ਬੈਠੇ ਨੇ ਜੀ? ਹਰਿਆਣੇ ਵਾਲੇ ਤਮਾਸ਼ਾ ਕਿਉਂ ਦੇਖ ਰਹੇ ਨੇ ਜੀ? ਅਤੇ ਦਿੱਲੀ ਵਾਲਿਆਂ ਨੇ ਕੀ ਕੀਤਾ ਜੀ? ਦਿੱਲੀ ਨੂੰ ਵੀ ਪੰਜਾਬ ਦੇ ਪਾਣੀ 'ਚੋਂ ਪਾਣੀ ਜਾਂਦਾ। ਦਿੱਲੀ ਵਾਲਿਆਂ ਨੇ ਹੁਣ ਤੱਕ ਕੀ ਕੰਟਰੀਬਿਊਸ਼ਨ ਹੈ ਉਹਨਾਂ ਦੀ? ਤੇ ਜਿਹੜੀ ਸਰਕਾਰ ਤਾਂ ਸਰਕਾਰ ਹੀ ਨਹੀਂ ਹੈ, ਪੰਜਾਬ ਵਿੱਚ ਤਾਂ ਕੋਈ ਸਰਕਾਰ ਹੀ ਨਹੀਂ ਹੈ। ਕਿਤੇ ਜਿੰਨੇ ਜਗ੍ਹਾ ਪਾਣੀ ਟੁੱਟਦਾ ਜਾਂ ਬੰਨਾਂ 'ਤੇ ਲੋਕ ਖੜ੍ਹੇ ਨੇ, ਪੰਜਾਬੀ ਆਮ ਧਾਵਾ ਬੋਲਿਆ ਹੋਇਆ ਪੰਜਾਬੀਆਂ ਨੇ ਡੈਮਾਂ ਦੇ ਉੱਤੇ ਉਹਨਾਂ ਨੂੰ ਟੁੱਟਣ ਤੋਂ ਬਚਾਉਣ ਵਾਸਤੇ। ਸਰਕਾਰ ਦਾ ਇੱਕ ਅਫਸਰ ਖੜ੍ਹਾ, ਉਹਦੇ ਕੋਲ ਕੁਛ ਨਹੀਂ, ਨਾ ਉਹ ਡੀਜ਼ਲ ਦੇ ਸਕਦਾ, ਨਾ ਉਹਦੇ ਕੋਲ ਕੋਈ ਪੋਕਲੇਨ ਹੈ, ਨਾ ਉਹਦੇ ਕੋਲ ਕੋਈ ਕੋਈ ਹੋਰ ਔਜ਼ਾਰ ਹੈ? ਕੋਈ ਸਿਸਟਮ ਨਹੀਂ, ਬਸ ਖੜ੍ਹਾ ਲੋਕੀ ਘੋੜਾ ਕਸਿਆਲਾ ਵੀ ਬੋਲਦੇ ਨੇ, ਬਸ ਉਹ ਮਾਹਰ ਨੇ, ਸੁਣੀ ਜਾਂਦੇ ਨੇ। ਇਹ ਤੋਂ ਬਾਅਦ ਕੀ ਕੀ ਕਰ ਰਹੀ ਹੈ ਸਰਕਾਰ? ਤੋ ਇਹ ਬੜੀ ਵੱਡੀ ਸਾਜ਼ਿਸ਼ ਹੈ ਜਿਹਦੀ ਜਾਂਚ, ਜੁਡੀਸ਼ੀਅਲ ਜਾਂਚ ਹੋਣੀ ਜ਼ਰੂਰੀ ਹੈ। ਸਾਰੀ ਪੋਲੀਟੀਕਲ ਲੀਡਰਸ਼ਿਪ ਕੀ ਕਰਦੀ ਹੈ ਜੀ? ਹੁਣ ਬਿਆਨਾਂ ਤੱਕ ਸੀਮਤ ਨੇ। ਸੁਖਬੀਰ ਬਾਦਲ ਇਕੱਲਾ ਐਪਰੀਸ਼ੀਏਟ ਕਰਨਾ ਬਣਦਾ, ਜਿੱਥੇ ਜਾਂਦਾ ਉੱਥੇ ਪੈਸੇ ਦਿੰਦਾ, ਡੀਜ਼ਲ ਦਿੰਦਾ, ਜੇ ਕਿਤੇ ਕਿਸ਼ਤੀ ਚਾਹੀਦੀ ਹੈ ਕਿਸ਼ਤੀ ਵੀ ਦਿੰਦਾ, ਤੇ ਜਿੰਨਾ ਕਰਦਾ ਚੰਗਾ ਕਰਦਾ। ਤੇ ਬਾਕੀ ਦੇ ਨੂੰ ਕੀ ਹੋਇਆ ਜੀ? ਬਾਕੀ ਪਾਰਟੀਆਂ ਸੌਂ ਗਈਆਂ। ਬੀਜੇਪੀ ਵਾਲੇ ਟਰੈਕਟਰ ਚਲਾ ਕੇ ਡਰਾਮਾ ਕਰਕੇ ਦਿਖਾਉਂਦੇ ਨੇ ਆਪਣੇ ਮੰਤਰੀ ਨੂੰ ਨਾਲ ਲਿਜਾ ਕੇ। ਕੀ ਦਿੱਤਾ ਅੱਜ ਤੱਕ ਬੀਜੇਪੀ ਨੇ? ਕੋਈ ਹੈ ਕੰਟਰੀਬਿਊਸ਼ਨ ਉਹਨਾਂ ਦੀ? ਫਿਰ ਉਹ ਪੰਜਾਬੀਆਂ ਨੂੰ ਕੋਸਦੇ ਨੇ, ਫਿਰ ਤੁਸੀਂ ਹਿੰਦੂ ਸਿੱਖ ਦਾ ਡਿਵਾਈਡ ਕਰੋਗੇ। ਤੋ ਇਹ ਦੇਸ਼ ਹਿੱਤ ਵਿੱਚ ਨਹੀਂ ਹੈ।
ਕਿਉਂਕਿ ਜਦੋਂ ਇਹ ਸਾਰਾ ਕੁਝ ਹੋਇਆ, ਜਦੋਂ ਅਸੀਂ ਖਬਰਾਂ ਨਸ਼ਰ ਕਰਨੀਆਂ ਸ਼ੁਰੂ ਕੀਤੀਆਂ ਪੀਟੀਸੀ ਤੇ ਵੀ ਹੜ੍ਹ ਆ ਗਏ, ਲੋਕ ਆਪਣੀਆਂ ਜਾਨਾਂ ਬਚਾਉਣ ਦੇ ਲਈ ਭੱਜੇ। ਉਸ ਤੋਂ ਬਾਅਦ ਇਹ ਮੁੱਖ ਮੰਤਰੀ ਤਾਮਿਲਨਾਡੂ ਫਿਰਦੇ ਸੀਗੇ, ਸਾਊਥ 'ਚ ਫਿਰਦੇ। ਉਸ ਤੋਂ ਬਾਅਦ ਜਦੋਂ ਆਏ, ਜਦੋਂ ਖਬਰਾਂ ਨਸ਼ਰ ਹੋਈਆਂ, ਤਾਂ ਉਸ ਤੋਂ ਬਾਅਦ ਇਹ ਚੀਜ਼ਾਂ ਕਨਫਰਮ ਹੋਈਆਂ ਵੀ ਮੁੱਖ ਮੰਤਰੀ ਤਾਂ ਇੱਕ ਵਾਰ ਆ ਕੇ ਚਲੇ ਗਏ, ਇੱਕ ਬਾਅਦ 'ਚ ਕੇਜਰੀਵਾਲ ਆਏ। ਤਾਂ ਹੁਣ ਇਹ ਸਾਰਾ ਸਿਸਟਮ ਬੇਸਿਕਲੀ ਕੀ ਸਮਝੀਏ ਰਾਜੇਵਾਲ ਸਾਹਿਬ, ਵੀ ਪੰਜਾਬ ਸਰਕਾਰ ਦੀ ਮਿਲੀ ਭੁਗਤ ਵੀ ਨਾਲ ਰਲਦੀ ਹੈ ਕੇਂਦਰ ਦੇ, ਜਾਂ ਕੇਂਦਰ ਅਲੱਗ ਤੋਂ, ਜਿਵੇਂ ਬੀਬੀਐਮਬੀ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕੱਲ੍ਹ ਇੱਕ ਪੀਸੀ ਕੀਤੀ ਹੈ?
ਪੰਜਾਬ 'ਚ ਤਾਂ ਸਰਕਾਰ ਹੀ ਨਹੀਂ। ਇਸ ਚੀਫ ਮਿਨਿਸਟਰ ਨੂੰ, he doesn't behave like chief ministers. ਇਸ ਕਰਕੇ ਇਹਨੂੰ ਮੈਂ ਤਾਂ ਚੀਫ ਮਿਨਿਸਟਰ ਨਹੀਂ ਮੰਨਦਾ। ਚੀਫ ਮਿਨਿਸਟਰ ਕਹਿੰਦਾ ਮੈਂ ਕਸਟੋਡੀਅਨ ਹਾਂ 3 ਲੱਖ ਲੋਕਾਂ ਦਾ। ਉਹ ਕਸਟੋਡੀਅਨ ਇੱਕ ਮੇਜਰ ਪਾਰਟ ਜਿਹੜਾ ਤੇਰੇ ਸਟੇਟ ਦਾ, ਉਹ ਅੱਜ ਡੁੱਬਿਆ ਹੋਇਆ, ਬੜੇ ਵੱਡੇ ਕ੍ਰਾਈਸਿਸ 'ਚ ਹੈ, ਤੇ ਤੂੰ ਸੈਰ ਕਰਦਾ ਫਿਰਦਾ। ਤੇ ਹੁਣ ਹਸਪਤਾਲ ਚਲਾ ਗਿਆ। ਨਾਂ ਲਾਉਂਦੇ ਨੇ ਵੀ ਜੀ ਉਹ ਉੱਥੇ ਪਾਣੀ ਪੂਣੀ ਪੀ ਲਿਆ, ਡਾਕਟਰ ਕਹਿੰਦੇ ਉਹਦੇ ਕਰਕੇ ਹੈ, ਪਰ ਅੰਦਰਲੀ ਗੱਲ ਕੋਈ ਨਹੀਂ ਦੱਸਦਾ। ਮੈਨੂੰ ਤਾਂ ਸ਼ੱਕ ਹੈ ਵੀ ਕਿਤੇ ਵੱਧ ਪੀ ਲਈ ਹੋਣੀ, ਉਹਦੇ ਕਰਕੇ ਉਹ ਜ਼ਿਆਦਾ ਬਿਮਾਰ ਹੋ ਗਿਆ। ਹੋਰ ਕੰਮ ਕੀ ਹੈ ਪੰਜਾਬ? ਉਹਨੇ ਆਪਣਾ ਅਕਸ ਇਹ ਬਣਾ ਲਿਆ। ਚੀਫ ਮਿਨਿਸਟਰ ਨੂੰ ਤਾਂ ਚਿੰਤਾ ਹੁੰਦੀ ਹੈ ਪਲ ਪਲ ਦੀ ਆਪਣੇ ਲੋਕਾਂ ਦੀ, ਆਪਣੇ ਸਟੇਟ ਦੀ। ਕੇਜਰੀਵਾਲ ਹੁਣ ਤੇ ਕਿਉਂ ਨਹੀਂ ਆਇਆ ਜੀ? ਜਿੱਦਣ ਦਿੱਲੀ ਵਾਲਿਆਂ ਨੇ ਕਹਿ ਦਿੱਤਾ ਵੀ ਕੇਂਦਰੀ ਖੇਤੀ ਮੰਤਰੀ ਜਾਊ, ਉਹਨੇ ਨਾਲ ਉਹਨੇ ਕਹਿ ਦਿੱਤਾ ਮੈਂ ਜਾਊਂ। ਪੰਜਾਬ ਨੂੰ ਲੁੱਟਣ ਦਾ ਹੀ ਸੁਭਾਅ ਹੈ ਨਾ, ਉਹ ਅਫਗਾਨੀ ਲੁਟੇਰਿਆਂ ਵਰਗਾ ਹੀ ਹੋ ਗਿਆ ਨਾ ਪੰਜਾਬੀਆਂ ਲਈ। ਇੱਥੇ ਸਾਰੇ ਮਹਿਕਮੇ ਵਿੱਚ ਉਹਨੇ ਆਪਣੇ ਸਾਰੀ ਟੀਮ ਬਿਠਾਈ ਹੈ, ਦਿੱਲੀਓਂ ਫੇਲ ਹੋ ਕੇ ਇੱਥੇ ਪੰਜਾਬ 'ਤੇ ਕਬਜ਼ਾ ਕੀਤਾ ਹੋਇਆ। ਨਾ ਕਿਸੇ ਮੰਤਰੀ ਦੀ ਕੋਈ ਚੱਲਣ ਦਿੰਦੇ ਹੈ, ਨਾ ਕਿਸੇ ਨੂੰ ਕੋਈ ਸਮਝ ਹੈ, ਤੇ ਸਾਰੀ ਸਟੇਟ ਦਾ ਭੱਠਾ ਬਿਠਾਤਾ। ਤੇ ਜੇ ਕਿਤੇ ਇਹੋ ਜਿਹੀ ਇੱਕ ਅੱਧੀ ਸਰਕਾਰ ਹੋਰ ਆ ਗਈ, ਪੰਜਾਬ ਤਾਂ ਲੱਭਣਾ ਨਹੀਂ। ਹਾਂ, ਪੰਜਾਬ ਦੇ ਲੋਕ ਨੇ, ਲੋਕ ਮੈਦਾਨ 'ਚ ਨਿੱਤਰੇ ਨੇ। ਲੋਕਾਂ ਨੇ ਹਰ ਇੱਕ ਜਗ੍ਹਾ, ਕਿਸੇ ਪਿੰਡ 'ਚ ਚਲੇ ਜਾਓ, ਗੱਲ ਕਰੋ, ਉਹ ਕਹਿੰਦੇ ਲਓ ਸਾਤੋਂ ਕੀ ਲੈਣਾ।
ਤੁਸੀਂ ਹਾਲੇ ਤਾਂ ਬਹੁਤ ਵੱਡਾ ਸੈਕਸ਼ਨ ਹੈ ਪੰਜਾਬੀਆਂ ਦਾ ਜਿਹੜਾ ਹਾਲੇ ਚੁੱਪ ਕਰਿਆ ਬੈਠਾ। ਮੈਂ ਉਹਨਾਂ ਨੂੰ ਵੀ ਕਹਾਂਗਾ ਵੀ ਚੁੱਪ ਨਾ ਬੈਠੋ, ਕਿਤੇ ਉਲਟਾ ਸਿੱਧਾ ਲੇਬਲ ਨਾ ਲੱਗ ਜੇ ਤੁਹਾਡੇ 'ਤੇ। ਅਤੇ ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ, ਬਿਲਕੁਲ ਨਾ ਘਬਰਾਓ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਤੁਹਾਡਾ ਨਹੀਂ ਨੁਕਸਾਨ ਹੋਇਆ, ਇਹ ਸਾਡਾ ਸਾਰਿਆਂ ਦਾ ਨੁਕਸਾਨ ਹੋਇਆ, ਕੁਦਰਤੀ ਆਫਤ ਹੈ। ਅਸੀਂ ਹਮੇਸ਼ਾ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਡਟ ਕੇ ਸਾਹਮਣਾ ਕੀਤਾ, ਇਹਦਾ ਵੀ ਸਾਹਮਣਾ ਕਰਾਂਗੇ। ਜਦੋਂ ਤੱਕ ਤੁਹਾਡੀ ਕਣਕ ਦੀ ਬਿਜਾਈ ਨਹੀਂ ਹੁੰਦੀ, ਉਦੋਂ ਤੱਕ ਅਸੀਂ ਤੁਹਾਡੇ ਨਾਲ ਰਹਾਂਗੇ, ਅਸੀਂ ਚੈਨ ਨਾਲ ਨਹੀਂ ਬੈਠਦੇ।
ਧੰਨਵਾਦ। ਤਾਂ ਖਾਸ ਤੌਰ ਦੇ ਉੱਪਰ ਬਲਬੀਰ ਸਿੰਘ ਰਾਜੇਵਾਲ, ਕਿਉਂਕਿ ਲੰਮੇ ਅਰਸੇ ਤੋਂ ਕਿਸਾਨੀ ਦੇ ਨਾਲ, ਪੰਜਾਬ ਦੇ ਮੁੱਦਿਆਂ ਦੇ ਨਾਲ ਲੜ ਕੇ ਅੰਦੋਲਨ ਕਰਦੇ ਆ ਰਹੇ ਨੇ, ਪਰ ਜੋ ਸਥਿਤੀ ਹੁਣ ਬਣੀ ਹੈ, ਕਿਸਾਨ ਪੰਜਾਬੀ ਜਾਂ ਕਹਿ ਲਈ ਵੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਡਟੀ ਹੋਈ ਹੈ, ਪਰ ਪੰਜਾਬ ਸਰਕਾਰ ਕਿੱਥੇ ਹੈ? ਲਗਾਤਾਰ ਸਵਾਲ ਤਾਂ ਇਸ ਦੇ ਉੱਤੇ ਖੜੇ ਹੋ ਰਹੇ ਹੈ ਕਿ ਜਦੋਂ ਕੇਂਦਰੀ ਮੰਤਰੀ ਆਏ ਤਾਂ ਉਸ ਸਮੇਂ ਵੀ ਪੰਜਾਬ ਸਰਕਾਰ ਕਿੱਥੇ ਸੀ? ਕੇਵਲ ਅਰਵਿੰਦ ਕੇਜਰੀਵਾਲ ਨੇ ਸੇਮ ਸਮੇਂ ਦੇ ਉੱਤੇ ਜਾਂ ਉਸੇ ਸਮੇਂ ਦੇ ਉੱਤੇ ਪਹੁੰਚ ਕੇ ਕੇਵਲ ਇੱਕ ਡਰਾਮਾ ਕੀਤਾ ਜਾਂ ਅਸਲੀਅਤ ਇਸ ਦੇ ਪਿੱਛੇ ਕੀ ਹੈ? ਕਿਸੇ ਤਰੀਕੇ ਦੀ ਸਾਜ਼ਿਸ਼ ਰਹੀ ਹੈ ਪੰਜਾਬ ਨੂੰ ਡੋਬਣ ਦੇ ਲਈ, ਪੰਜਾਬ ਦੇ ਲੋਕਾਂ ਨੂੰ ਡੋਬਣ ਦੇ ਲਈ? ਇਹ ਹਾਲਾਂਕਿ ਕੁਝ ਸਮੇਂ ਤੱਕ ਜਿਹੜੀ ਤਸਵੀਰ ਹੈ ਇਹ ਵੀ ਜ਼ਰੂਰ ਸਪਸ਼ਟ ਹੁੰਦੀ ਦਿਖਾਈ ਦੇਵੇਗੀ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.